ਨਿਫਟੀ ਦੇ ਵਿੱਚ ਛੋਟੇ ਜਿਹੇ ਸਟਾਪ ਲਾਸ ਤੇ, ਬਹੁਤ ਛੋਟੇ ਸਟਾਪ ਲਾਸ ਤੇ ਬਹੁਤ ਵੱਡਾ ਪ੍ਰੋਫਿਟ ਲੈਣ ਦਾ ਤਰੀਕਾ, ਬਹੁਤ ਵੱਡਾ ਤੇ ਪੂਰਾ ਦਿਨ ਵਾਸਤੇ ਇਸ ਤਰੀਕੇ ਦੇ ਨਾਲ ਜੇ ਉੱਤੇ ਬ੍ਰੇਕਆਊਟ ਹੁੰਦਾ, ਮਾਰਕੀਟ ਉੱਤੇ ਜਾਂਦੀ ਹੈ, ਜੇ ਥੱਲੇ ਬ੍ਰੇਕਡਾਊਨ ਹੁੰਦਾ, ਫਿਰ ਪੂਰਾ ਦਿਨ ਥੱਲੇ ਜਾਂਦੀ ਹੈ। ਸੋ ਪ੍ਰੋਫਿਟ ਬਹੁਤ ਵੱਡਾ ਹੁੰਦਾ ਇਹਦੇ ਵਿੱਚ ਤੇ ਸਟਾਪ ਲਾਸ ਬਹੁਤ ਛੋਟਾ ਹੁੰਦਾ ਹੈ। ਸੋ ਇਸ ਤਰੀਕੇ ਨੂੰ ਆਪਾਂ ਸਮਝਦੇ ਹਾਂ ਕਿ ਇਹ ਤਰੀਕਾ ਕੀ ਹੈ ਤੇ ਇਹਦੇ ਪਿੱਛੇ ਸਾਈਕੋਲੋਜੀ ਕੀ ਹੈ ਤੇ ਜਿਹੜੇ ਪ੍ਰੋਫੈਸ਼ਨਲ ਟਰੇਡਰ ਆ, ਕਿਉਂ ਉਹ ਵੇਟ ਕਰਦੇ ਇਸ ਤਰੀਕੇ ਦਾ। ਦੇਖੋ, ਜਿਹੜੇ ਆਪਸ਼ਨ ਟਰੇਡਰ ਆ, ਉਹ ਉੱਤੇ ਜੇ ਮਾਰਕੀਟ ਜਾਂਦੀ ਹੈ, ਕਾਲ ਬਾਈ ਕਰਕੇ ਪ੍ਰੋਫਿਟ ਕਰਦੇ ਆ, ਥੱਲੇ ਜੇ ਆਉਂਦੀ ਹੈ, ਪੁੱਟ ਬਾਈ ਕਰਕੇ ਪ੍ਰੋਫਿਟ ਕਰਦੇ ਆ। ਸੋ ਜਿਹੜੇ ਨਾਰਮਲ ਰਿਟੇਲਰ ਆ, ਤੁਹਾਡੇ ਵਰਗੇ, ਮੇਰੇ ਵਰਗੇ, ਸੋ ਉਹਨਾਂ ਨੂੰ ਤਾਂ ਬਸ ਆ ਜਿਹੜੀ ਉੱਤੇ ਜਾਣ ਵਾਲੀ, ਥੱਲੇ ਜਾਣ ਵਾਲੀ ਮਾਰਕੀਟ ਚੰਗੀ ਲੱਗਦੀ ਹੈ, ਪਰ ਆ ਜਿਹੜੀ ਮਾਰਕੀਟ ਇਹ ਚੰਗੀ ਨਹੀਂ ਲੱਗਦੀ। ਜਿਹੜੇ ਪ੍ਰੋਫੈਸ਼ਨਲ ਟਰੇਡਰ ਆ, ਉਹਨਾਂ ਨੂੰ ਇਹ ਚੰਗੀ ਲੱਗਦੀ ਹੈ। ਕਿਉਂ? ਕਿਉਂਕਿ ਦੇਖੋ, ਇੱਕ ਕਹਾਵਤ ਆ ਕਿ ਦੇਖੋ, ਜਦੋਂ ਵੀ ਤੂਫਾਨ ਆਉਣਾ ਹੁੰਦਾ, ਉਸ ਤੋਂ ਪਹਿਲਾਂ ਸ਼ਾਂਤੀ ਹੁੰਦੀ ਹੈ। ਹੁਣ ਦੇਖੋ, ਆਹ ਸ਼ਾਂਤੀ ਆ ਤੇ ਇਸ ਸ਼ਾਂਤੀ ਤੋਂ ਬਾਅਦ ਦੇਖੋ ਤੁਸੀਂ, ਆਹ ਤੂਫਾਨ ਆ, ਪੂਰਾ ਦਿਨ ਉੱਤੇ। ਅੱਜ ਦਿਨ ਹੈ ਆਪਣਾ ਸ਼ੁੱਕਰਵਾਰ, 22 ਨਵੰਬਰ 2024। ਸੋ ਅੱਜ ਇਹ ਟ੍ਰੇਡ ਬਣੀ ਸੀ, ਅੱਜ ਇਹ ਟ੍ਰੇਡ ਬਣੀ ਸੀ, ਪੂਰਾ ਦਿਨ ਮਾਰਕੀਟ ਉੱਤੇ ਗਈ। ਸੋ ਇਹਦੇ ਪਿੱਛੇ ਆਪਾਂ ਸਾਈਕੋਲੋਜੀ ਕੀ ਹੈ, ਇਹਨੂੰ ਆਪਾਂ ਸਮਝਦੇ ਹਾਂ ਤੇ ਫਿਰ ਉਸ ਦੇ ਨਾਲ ਨਾਲ ਆਪਾਂ ਇਹ ਸਮਝਦੇ ਹਾਂ ਕਿ ਇਹਦੇ ਵਿੱਚ ਸਟਾਪ ਲਾਸ ਕਿੱਥੇ ਰੱਖਣਾ ਤੇ ਐਂਟਰੀ ਕਿੱਥੇ ਕਰਨੀ ਹੈ। ਸੋ ਸਭ ਤੋਂ ਪਹਿਲਾਂ ਆਪਾਂ ਸਮਝ ਲੈਂਦੇ ਹਾਂ ਸਾਈਕੋਲੋਜੀ ਨੂੰ। ਸੋ ਦੇਖੋ, ਆ ਇੱਕ ਉੱਤੇ ਲਾਈਨ ਆ ਤੇ ਆ ਇੱਕ ਥੱਲੇ ਲਾਈਨ ਆ ਤੇ ਇਹਦੇ ਵਿੱਚ ਜਿਹੜਾ ਫਾਸਲਾ ਕੇਵਲ 120 ਪੁਆਇੰਟਾਂ ਦਾ ਹੈ ਤੇ ਪੂਰਾ ਦਿਨ ਮਾਰਕੀਟ ਨੇ ਇਹਦੇ ਵਿੱਚ ਵਿੱਚ ਹੀ ਆਪਣਾ ਬਿਤਾ ਦਿੱਤਾ। ਹੁਣ ਦੇਖੋ, ਮਾਰਕੀਟ ਦੇ ਵਿੱਚ ਤਿੰਨ ਪ੍ਰਕਾਰ ਦੇ ਟ੍ਰੈਂਡ ਹੁੰਦੇ ਆ, ਡਾਊਨ ਟ੍ਰੈਂਡ ਹੋ ਗਿਆ, ਅਪ ਟ੍ਰੈਂਡ ਹੋ ਗਿਆ ਤੇ ਇੱਕ ਹੁੰਦਾ ਸਾਈਡਵੇਜ਼। ਤੇ ਸਾਈਡਵੇਜ਼ ਤੋਂ ਬਾਅਦ ਆ ਜਿਹੜਾ ਟ੍ਰੈਂਡ ਆਉਂਦਾ, ਉਹ ਜਾਂ ਤਾਂ ਅਪ ਟ੍ਰੈਂਡ ਹੁੰਦਾ ਜਾਂ ਡਾਊਨ ਟ੍ਰੈਂਡ ਹੁੰਦਾ। ਤੇ ਜਦੋਂ ਵੀ ਸਾਈਡਵੇਜ਼ ਹੋ ਕੇ ਮਾਰਕੀਟ ਅਗਲੇ ਦਿਨ ਟ੍ਰੈਂਡ ਬਣਦਾ ਕੋਈ ਵੀ, ਜਾਂ ਡਾਊਨ ਟ੍ਰੈਂਡ ਬਣੇ ਜਾਂ ਫਿਰ ਅਪ ਟ੍ਰੈਂਡ ਬਣੇ, ਉਹ ਪੂਰੇ ਦਿਨ ਵਾਸਤੇ ਬਣਦਾ ਹੈ। ਸੋ ਇਸ ਕਰਕੇ ਜਿਹੜੀ ਪ੍ਰੋਫੈਸ਼ਨਲ ਟਰੇਡਰ ਹੁੰਦੇ, ਉਹ ਵੇਟ ਕਰਦੇ ਆ ਕਿ ਮਾਰਕੀਟ ਸਾਈਡਵੇਜ਼ ਹੋਵੇ। ਜਦੋਂ ਮਾਰਕੀਟ ਸਾਈਡਵੇਜ਼ ਹੁੰਦੀ ਹੈ, ਫਿਰ ਉਸ ਤੋਂ ਅਗਲੇ ਦਿਨ ਜਾਂ ਫਿਰ ਇੱਕ ਕਦੇ-ਕਦੇ ਇਸ ਤਰ੍ਹਾਂ ਵੀ ਹੁੰਦਾ ਕਿ 2 ਦਿਨ ਸਾਈਡਵੇਜ਼ ਰਹਿ ਗਈ, ਫਿਰ ਤੀਜੇ ਦਿਨ ਬਲਾਸਟ ਹੁੰਦਾ। ਜਿੰਨਾ ਲੰਮਾ ਸਮੇਂ ਤੱਕ ਮਾਰਕੀਟ ਸਾਈਡਵੇਜ਼ ਰਹਿੰਦੀ ਹੈ ਤੇ ਉਸ ਤੋਂ ਬਾਅਦ ਆ ਬਲਾਸਟ ਹੁੰਦਾ, ਬ੍ਰੇਕਆਊਟ ਹੁੰਦਾ ਉੱਤੇ ਦਾ ਜਾਂ ਫਿਰ ਥੱਲੇ ਦਾ, ਓਨਾ ਤਗੜਾ ਮੂਵ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ। ਤੇ ਇਸ ਤਰੀਕੇ ਦੇ ਨਾਲ ਜਦੋਂ ਵੀ ਛੋਟੀ ਜਿਹੀ ਰੇਂਜ ਦੇ ਵਿੱਚ ਮਾਰਕੀਟ ਫਸ ਕੇ ਪੂਰਾ ਦਿਨ ਰਹਿ ਜਾਂਦੀ ਆ, ਇੱਕ ਦਿਨ ਵਾਸਤੇ, 2 ਦਿਨ ਵਾਸਤੇ, ਤੇ ਜਦੋਂ ਬ੍ਰੇਕਆਊਟ ਹੁੰਦਾ ਆ ਤੇ ਪੂਰਾ ਦਿਨ ਜੇ ਉੱਤੇ ਬ੍ਰੇਕਆਊਟ ਹੋਇਆ ਉੱਤੇ ਜਾਂਦੀ, ਜੇ ਥੱਲੇ ਬ੍ਰੇਕਡਾਊਨ ਹੋਇਆ ਫਿਰ ਥੱਲੇ ਜਾਂਦੀ ਹੈ। ਸੋ ਇਸ ਕਰਕੇ ਇਸ ਤਰੀਕੇ ਦੇ ਨਾਲ ਬਹੁਤ ਵੱਡੇ ਪ੍ਰੋਫਿਟ ਹੁੰਦੇ ਆ। ਤੇ ਇਹ ਜਿਹੜਾ ਤਰੀਕਾ ਨਾ ਕੇਵਲ ਅੱਜ ਨਹੀਂ ਬਣਿਆ, ਇਸ ਤੋਂ ਪਹਿਲਾਂ ਵੀ ਬਹੁਤ ਵਾਰ ਬਣਿਆ, ਇਸ ਤੋਂ ਪਹਿਲਾਂ ਵੀ ਬਹੁਤ ਵਾਰ ਬਣਿਆ।
ਸੋ ਇਹ ਜਿਹੜਾ ਤਰੀਕਾ ਹੈ, ਇਹਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ ਕਿ 120 ਪੁਆਇੰਟਾਂ ਦੇ ਵਿੱਚ ਵਿੱਚ ਮਾਰਕੀਟ ਨੇ ਪੂਰਾ ਦਿਨ ਬਿਤਾਤਾ। 120 ਪੁਆਇੰਟਾਂ ਦੇ ਵਿੱਚ ਨਾ ਜ਼ਿਆਦਾ ਉੱਤੇ ਗਈ, ਨਾ ਜ਼ਿਆਦਾ ਥੱਲੇ ਗਈ। ਸੋ ਇਹਦੇ ਵਿੱਚ ਜਿਨ੍ਹਾਂ ਲੋਕਾਂ ਨੇ ਟ੍ਰੇਡ ਕੀਤੀ, ਉਹਨਾਂ ਦਾ ਪ੍ਰੀਮੀਅਮ ਡੀਕੇ ਹੋਇਆ, ਪ੍ਰੋਫਿਟ ਕੋਈ ਨਹੀਂ ਖਾਸ ਕਰ ਪਾਇਆ। ਸੋ ਇਹ ਜਦੋਂ ਵੀ ਇਹ ਤਰੀਕਾ ਬਣਦਾ, ਉਦੋਂ ਬਸ ਵੇਟ ਕਰੋ ਬ੍ਰੇਕਆਊਟ ਹੋਣ ਦਾ, ਇਹਦੇ ਵਿੱਚ ਟ੍ਰੇਡ ਨਹੀਂ ਕਰਨੀ। ਹੁਣ ਇਹਦੇ ਵਿੱਚ ਦੇਖੋ, ਇਹ ਤਰੀਕਾ ਬਣਨ ਕਿਉਂ ਡਿਆ ਹੈ ਤੇ ਇਹਦੇ ਵਿੱਚ ਵੱਡਾ ਪ੍ਰੋਫਿਟ ਕਿਉਂ ਹੋਣ ਡਿਆ? ਕਿਉਂਕਿ ਇਹਦੇ ਵਿੱਚ ਵੀ ਲੋਕ ਟ੍ਰੇਡ ਕਰਨ ਡਏ ਆ। ਇਹਦੇ ਵਿੱਚ ਕੁਝ ਲੋਕ ਕਾਲ ਬਾਏ ਕਰਨ ਡੇ, ਕੁਝ ਲੋਕ ਪੁੱਟ ਬਾਏ ਕਰਨ ਡੇ। ਜਿਹੜੇ ਕਾਲ ਬਾਏ ਕਰਨ ਡੇ, ਉਹਨਾਂ ਨੂੰ ਲੱਗਦਾ ਉੱਤੇ ਜਾਊਗੀ, ਜਿਹੜੇ ਪੁੱਟ ਬਾਏ ਕਰਨ ਡੇ, ਉਹਨਾਂ ਨੂੰ ਲੱਗਦਾ ਥੱਲੇ ਆਊਗੀ। ਪੁੱਟ ਵਾਲਿਆਂ ਦਾ ਸਟਾਪ ਲਾਸ ਇਸ ਲਾਈਨ ਦੇ ਉੱਤੇ ਆ ਤੇ ਕਾਲ ਵਾਲਿਆਂ ਦਾ ਸਟਾਪ ਲਾਸ ਇਸ ਲਾਈਨ ਦੇ ਥੱਲੇ ਆ। ਸੋ ਜਿਹੜੀ ਵੀ ਸਾਈਡ ਨੂੰ ਜਦੋਂ ਇਹ ਨਿਕਲਦੀ ਆ, ਉੱਤੇ ਨੂੰ ਨਿਕਲੂਗੀ ਤੇ ਪੁੱਟ ਵਾਲਿਆਂ ਦਾ ਸਟਾਪ ਲਾਸ ਖਾਊਗੀ, ਥੱਲੇ ਨੂੰ ਨਿਕਲੂਗੀ ਤੇ ਕਾਲ ਵਾਲਿਆਂ ਦਾ ਸਟਾਪ ਲਾਸ ਖਾਊਗੀ। ਸੋ ਜਿਹੜੀ ਵੀ ਸਾਈਡ ਨੂੰ ਨਿਕਲੂਗੀ, ਸਟਾਪ ਲਾਸ ਖਾਊਗੀ। ਪਹਿਲੀ ਚੀਜ਼, ਸਟਾਪ ਲਾਸ ਜਦੋਂ ਖਾਦੇ ਜਾਂਦੇ, ਉਦੋਂ ਵੱਡਾ ਮੂਵ ਆਉਂਦਾ ਹੈ। ਦੂਜੀ ਚੀਜ਼ ਇਹ ਆ ਕਿ ਜਦੋਂ ਦੇਖੋ ਬ੍ਰੇਕਆਊਟ ਇਹਨੇ ਕਰਤਾ, ਉੱਤੇ ਦਾ ਬ੍ਰੇਕਆਊਟ ਕਰਤਾ ਤੇ ਲੋਕ ਕਾਲ ਸਾਈਡ ਐਂਟਰੀ ਕਰਨਗੇ। ਸੋ ਦੋ ਚੀਜ਼ਾਂ ਰਲ ਗਈਆਂ, ਇਸ ਕਰਕੇ ਇਸ ਤਰੀਕੇ ਦੇ ਨਾਲ ਫਾਸਟ ਮੂਵ ਆਉਂਦਾ। ਉਸੇ ਤਰ੍ਹਾਂ ਜੇ ਦੇਖੋ ਥੱਲੇ ਬ੍ਰੇਕ ਡਾਊਨ ਕਰਦੀ ਆ, ਸੋ ਥੱਲੇ ਬ੍ਰੇਕ ਡਾਊਨ ਕੀਤਾ, ਸਟਾਪ ਲਾਸ ਖਾਦੇ ਗਏ ਕਾਲ ਵਾਲਿਆਂ ਦੇ, ਪਲੱਸ ਉਹਦੇ ਨਾਲ ਨਾਲ ਲੋਕਾਂ ਨੇ ਐਂਟਰੀ ਕਰਤੀ ਪੁੱਟ ਸਾਈਡ। ਸੋ ਉਹਦੇ ਵਿੱਚ ਵੀ ਦੋ ਚੀਜ਼ਾਂ ਬਣ ਗਈਆਂ, ਇਸ ਕਰਕੇ ਇਹਦੇ ਵਿੱਚ ਬਹੁਤ ਤਗੜਾ ਮੂਵ ਆਉਂਦਾ ਹੈ। ਪਰ ਇਸ ਤਰੀਕੇ ਦੇ ਵਿੱਚ ਆਪਾਂ ਨੂੰ ਇਹ ਪਤਾ ਲੱਗ ਜਾਂਦਾ ਹੈ ਕਿ ਇਹਨੇ ਕਿਹੜੇ ਬੰਨੇ ਨੂੰ ਨਿਕਲਣਾ ਹੈ। ਕਿਵੇਂ ਪਤਾ ਲੱਗਦਾ? ਪ੍ਰਾਈਸ ਐਕਸ਼ਨ ਦੇ ਨਾਲ। ਪ੍ਰਾਈਸ ਐਕਸ਼ਨ ਇੱਕ ਇਦਾਂ ਦੀ ਚੀਜ਼ ਹੈ ਜਿਹੜੀ ਆਪਾਂ ਨੂੰ ਪੂਰਾ ਦੱਸ ਦਿੰਦੀ ਹੈ ਕਿ ਮਾਰਕੀਟ ਦੇ ਵਿੱਚ ਕੰਟਰੋਲ ਕਿਹਦਾ ਹੈ, ਕਾਲ ਸਾਈਡ ਵਾਲਿਆਂ ਦਾ ਜਿਹੜੇ ਉੱਤੇ ਭੇਜਣਾ ਚਾਹੁੰਦੇ ਉਹਨਾਂ ਦਾ, ਜਾਂ ਫਿਰ ਪੁੱਟ ਸਾਈਡ ਵਾਲਿਆਂ ਦਾ ਜਿਹੜੇ ਥੱਲੇ ਭੇਜਣਾ ਚਾਹੁੰਦੇ ਉਹਨਾਂ ਦਾ। ਸੋ ਦੇਖੋ ਇੱਥੇ ਧਿਆਨ ਨਾਲ ਕਿਵੇਂ ਆਪਾਂ ਨੂੰ ਪਤਾ ਲੱਗਦਾ। ਦੇਖੋ, ਜਦੋਂ ਪਹਿਲੀ ਨਾ ਥੱਲੇ ਆਈ, ਇੱਥੋਂ ਤੱਕ ਥੱਲੇ ਆਈ, ਠੀਕ ਹੈ। ਜਦੋਂ ਦੂਜੀ ਵਾਰ ਥੱਲੇ ਆਈ, ਇੱਥੋਂ ਤੱਕ ਆਈ, ਤੀਜੀ ਵਾਰ ਥੱਲੇ ਆਈ, ਇੱਥੋਂ ਤੱਕ ਆਈ, ਤੇ ਜਦੋਂ ਚੌਥੀ ਵਾਰ ਥੱਲੇ ਆਈ, ਇੱਥੋਂ ਤੱਕ ਆਈ। ਹੁਣ ਇਹ ਧਿਆਨ ਨਾਲ ਦੇਖੋ, ਪਹਿਲਾ ਲੋ ਇੱਥੇ, ਦੂਜਾ ਥੋੜਾ ਜਿਹਾ ਤੋਂ ਉੱਤੇ, ਤੀਜਾ ਉਸ ਤੋਂ ਵੀ ਉੱਤੇ, ਚੌਥਾ ਉਸ ਤੋਂ ਵੀ ਉੱਤੇ। ਲੋ ਬ੍ਰੇਕ ਨਹੀਂ ਹੁੰਦੇ। ਇੱਥੋਂ ਜੇ ਆਪਾਂ ਲਾਈਨ ਇੱਕ ਲਾਵਾਂਗੇ, ਟ੍ਰੈਂਡ ਲਾਈਨ ਆਪਾਂ ਲਾਵਾਂਗੇ ਟੇਢੀ, ਸੋ ਵੀ ਆਪਾਂ ਨੂੰ ਕਲੀਅਰ ਦੱਸੂਗੀ ਇੱਥੇ ਅਪ ਟ੍ਰੈਂਡ ਆ। ਸੋ ਇੱਥੇ ਕਾਲ ਵਾਲਿਆਂ ਦਾ ਜਿਹੜਾ ਕੰਟਰੋਲ ਉਹ ਜ਼ਿਆਦਾ ਆ ਤੇ ਪੁੱਟ ਵਾਲਿਆਂ ਦਾ ਕੰਟਰੋਲ ਇੱਥੇ ਘੱਟ ਆ। ਸੋ ਇਸ ਕਰਕੇ ਇਹਦੇ ਉੱਤੇ ਨਿਕਲਣ ਦੇ ਜਿਹੜੇ ਚਾਂਸ ਉਹ ਜ਼ਿਆਦਾ ਹੈ, ਥੱਲੇ ਨਿਕਲਣ ਦੇ ਜਿਹੜੇ ਚਾਂਸ ਉਹ ਘੱਟ ਆ, ਥੱਲੇ ਦੇ ਘੱਟ ਆ। ਸੋ ਇਸੇ ਕਰਕੇ ਇਹਦੇ ਵਿੱਚ ਆਪਾਂ ਨੂੰ ਪਹਿਲੋਂ ਇੱਕ ਚੀਜ਼ ਪਤਾ ਲੱਗ ਗਈ ਕਿ ਇਹਦੇ ਵਿੱਚ ਉੱਤੇ ਦਾ ਮੂਵ ਆ ਸਕਦਾ, ਥੱਲੇ ਵਾਲਾ ਜਿਹੜਾ ਉਹ ਘੱਟ ਆ। ਸੋ ਜਿਵੇਂ ਦੇਖੋ ਇਹਦੇ ਵਿੱਚ ਉੱਤੇ ਨੂੰ ਬ੍ਰੇਕਆਊਟ ਹੁੰਦਾ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਂਟਰੀ ਕਰ ਸਕਦੇ ਹਾਂ, ਜਿਵੇਂ ਬ੍ਰੇਕਆਊਟ ਹੋਇਆ ਉਸੇ ਸਮੇਂ ਤੇ। ਤੇ ਸਟਾਪ ਲਾਸ ਦੀ ਜੇ ਆਪਾਂ ਗੱਲ ਕਰਦੇ ਹਾਂ, ਸੋ ਜਿਹੜਾ ਦੇਖੋ ਇਹਦਾ ਚੌਥਾ ਲੋ ਆ, ਇੱਥੇ ਆਪਾਂ ਸਟਾਪ ਲਾਸ ਰੱਖਣਾ ਤੇ ਉਸ ਤੋਂ ਬਾਅਦ ਆ ਐਂਟਰੀ ਕਰਨ ਤੋਂ ਬਾਅਦ ਆ ਫਿਰ ਆਪਾਂ ਇਹਦੇ ਵਿੱਚ ਸਟਾਪ ਲਾਸ ਨੂੰ ਟ੍ਰੇਲ ਕਰ ਕਰਕੇ ਅੱਗੇ ਲਿਜਾ ਜਾ ਕੇ ਤੇ ਇਹਦੇ ਵਿੱਚ ਵੱਡੇ ਤੋਂ ਵੱਡਾ ਪ੍ਰੋਫਿਟ ਆਪਾਂ ਲੈ ਸਕਦੇ ਹਾਂ। ਸਟਾਪ ਲਾਸ ਨੂੰ ਟ੍ਰੇਲ ਕਰਨਾ ਇਹਦੇ ਵਿੱਚ ਬਹੁਤ ਜ਼ਰੂਰੀ ਹੈ, ਕਿਉਂਕਿ ਇਹਦੇ ਵਿੱਚ ਦੇਖੋ ਜਦੋਂ ਵੀ ਪ੍ਰੋਫਿਟ ਮਿਲਦਾ, ਬਹੁਤ ਵੱਡਾ ਮਿਲਦਾ। ਸੋ ਇਹ ਸੀ ਆਪਣਾ ਇਸ ਤਰੀਕੇ ਬਾਰੇ। ਬਹੁਤ ਸਾਰੇ ਵੀਰਾਂ ਭੈਣਾਂ ਦਾ ਕੁਐਸਚਨ ਵੀ ਸੀ ਕਿ ਅੱਜ ਜਿਹੜੀ ਮਾਰਕੀਟ ਉੱਤੇ ਗਈ ਆ, ਉਹਦਾ ਰੀਜ਼ਨ ਕੀ ਆ। ਤੁਹਾਨੂੰ ਦੱਸਿਆ ਵੀ ਸੀ WhatsApp channel ਤੇ। ਸੋ ਇਹ ਉਹਦਾ ਇਹ ਕਾਰਨ ਸੀ ਤੇ ਕਿਵੇਂ ਪਤਾ ਲੱਗਾ, ਉਹ ਤੁਹਾਨੂੰ ਜਿਵੇਂ ਦੱਸਤਾ ਕਿ ਪ੍ਰਾਈਸ ਐਕਸ਼ਨ ਤੋਂ। ਪ੍ਰਾਈਸ ਐਕਸ਼ਨ ਸਭ ਤੋਂ ਵੱਡੀ ਚੀਜ਼ ਹੈ ਤੇ ਇਹਦੇ ਬਾਰੇ ਦੋ ਵੀਡੀਓਜ਼ ਪਾਈਆਂ ਹੋਈਆਂ, ਉਹਨਾਂ ਵੀਡੀਓ ਨੂੰ ਧਿਆਨ ਨਾਲ ਵੇਖੋ ਤੇ ਸਮਝੋ। ਪ੍ਰਾਈਸ ਐਕਸ਼ਨ ਸਮਝ ਆ ਗਿਆ ਤੇ ਤੁਹਾਨੂੰ ਮਾਰਕੀਟ ਸਮਝ ਆ ਗਈ। ਮਾਰਕੀਟ ਸਮਝ ਆ ਗਈ, ਤੁਹਾਨੂੰ ਇਹ ਪਤਾ ਲੱਗ ਜੂਗਾ ਕਿ ਅਗਲੇ ਦਿਨ ਮਾਰਕੀਟ ਦੇ ਵਿੱਚ ਕੀ ਹੋਣਾ, ਉੱਤੇ ਜਾਣਾ ਜਾਂ ਫਿਰ ਥੱਲੇ ਜਾਣਾ। ਸੋ ਪ੍ਰਾਈਸ ਐਕਸ਼ਨ ਹੀ ਸਭ ਤੋਂ ਮੇਨ ਚੀਜ਼ ਹੈ। ਸੋ ਫਿਲਹਾਲ ਇਹ ਸੀ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।